ਜੀਵਾਣੂ ਖਾਦਾਂ ਵਰਤਣ ਦੇ ਲਾਭ। ਘੱਟ ਖਰਚੇ ਦੇ ਨਾਲ ਪੌਦੇ ਨੂੰ ਪੋਸ਼ਣ ਦਿੱਤਾ ਜਾ ਸਕਦਾ ਹੈ। ਵਿਕਾਸ ਦਰ ਵਧਾਉਣ ਵਾਲੇ ਪਦਾਰਥ ਉਪਲਬਧ ਕਰਾਉਂਦੇ ਹਨ। ਹਵਾ ਵਿਚਲੀ ਨਾਈਟ੍ਰੋਜਨ ਨੂੰ ਪੌਦਿਆਂ ਲਈ ਮੁਹੱਈਆ ਕਰਾਇਆ ਜਾ ਸਕਦਾ ਹੈ। ਅਨੁਕੂਲੀ ਫਾਸਫੋਰਸ ਨੂੰ ਘੁਲਣ ਵਿੱਚ ਮਦਦ ਕਰਦੇ ਹਨ। ਫਸਲ ਦੇ ਝਾੜ ਵਿੱਚ ਵਾਧਾ ਹੁੰਦਾ ਹੈ। ਕਾਸ਼ਤ ਦੀ ਲਾਗਤ ਘਟਦੀ ਹੈ ਅਤੇ ਮਿੱਟੀ ਦੀ ਸਿਹਤ ਸੁਧਾਰੀ ਜਾ ਸਕਦੀ ਹੈ। ਜੀਵਾਣੂ ਖਾਦਾਂ ਨੂੰ ਵਰਤਣ ਦੇ ਢੰਗ ਲਿਫਾਫੇ ਉੱਤੇ ਲਿਖੇ ਗਏ ਹਨ। ਇਹ ਜੀਵਾਣੂ ਖਾਦ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਅਤੇ ਹੋਰ ਜ਼ਿਲ੍ਹਿਆਂ ਵਿੱਚ ਫੈਲੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਅਤੇ ਖੋਜ ਕੇਂਦਰਾਂ ਤੋਂ ਲਈ ਜਾ ਸਕਦੇ ਹਨ।
ਇਹ ਇੱਕ ਬਰੋਥ ਕਲਚਰ ਦੀ ਬੋਤਲ ਹੈ ਜੀ। ਜਿਵੇਂ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਜੀਵਾਣੂ ਖਾਦ ਦੀ ਜ਼ਿਆਦਾ ਹਾਈ ਪੋਪੂਲੇਸ਼ਨ। ਆਪਾਂ ਜਦ ਕੋਈ ਜੀਵਾਣੂ ਖਾਦ ਬਣਾਉਣੀ ਹੈ ਤਾਂ ਆਪਾਂ ਮਿੱਤਰ ਬੈਕਟੀਰੀਆ ਦੀ ਪੋਪੂਲੇਸ਼ਨ ਵਧਾਉਣੀ ਹੈ। ਇਸ ਲਈ ਇਸ ਬੋਤਲ ਤੋਂ ਆ ਮੀਡੀਆ, ਇਹਨੂੰ ਮਾਈਕਰੋਬਾਇਓਲੋਜੀਕਲ ਮੀਡੀਆ ਕਹਿੰਦੇ ਆ, ਇੱਕ ਬੋਤਲ ਤੋਂ ਮੈਂ ਦੂਸਰੀ ਬੋਤਲ ਇਨੋਕੂਲੇਟ। ਇਹ ਸਾਰਾ ਪ੍ਰੋਸੀਜਰ ਇੱਕ ਲੈਮੀਨਾਰ ਏਅਰ ਫਲੋ 'ਚ ਹੁੰਦਾ। ਆਪਾਂ ਕਿੰਨਾ ਮਲਟੀਪਲਾਈ ਕਰਨਾ, ਇਹ ਜੀਵ- ਅਹ ਜੀਵਾਣੂ ਖਾਦ ਉਤਪਾਦਨ ਇਕਾਈ ਜਾਂ ਯੂਨਿਟ ਦੀ ਕਪੈਸਿਟੀ ਤੇ ਡਿਪੈਂਡ ਕਰਦਾ। ਇੱਕ ਦਫਾ ਜਦ ਸਭ ਬੋਟਲ ਇਨੋਕੂਲੇਟ ਹੋ ਜਾਂਦੀਆਂ ਨੇ, ਹੁਣ ਆਪਾਂ ਇਹਨੂੰ ਇੱਕ ਸ਼ੇਕਰ ਇਨਕੂਬੇਟਰ ਤੇ ਰੱਖਾਂਗੇ। ਸ਼ੇਕਰ ਇਨਕੂਬੇਟਰ ਤੇ ਬਰੋਥ ਆਪਾਂ ਦੋ ਤੋਂ ਤਿੰਨ ਦਿਨ ਤੱਕ ਰੱਖਦੇ ਹਾਂ, ਜਦ ਤੱਕ ਮਿੱਤਰ ਬੈਕਟੀਰੀਆ ਦੀ ਪੋਪੂਲੇਸ਼ਨ ਵੱਧ ਨਹੀਂ ਜਾਂਦੀ। ਇਸ ਚੀਜ਼ ਦੀ ਪਛਾਣ ਆਪਾਂ ਇਹ ਬਰੋਥ ਕਲਚਰ ਦੀ ਟਰਬਿਡਿਟੀ ਜਾਂ ਸੰਘਣੇਪਨ ਤੋਂ ਕਰ ਸਕਦੇ ਹਾਂ।
ਜਦੋਂ ਅਸੀਂ ਮਦਰ ਕਲਚਰ ਪ੍ਰਿਪੇਅਰ ਕਰ ਲਿਆ ਇੱਕ ਵਧੀਆ ਜੀਵਾਣੂ ਦਾ, ਉਸ ਤੋਂ ਬਾਅਦ ਅਸੀਂ ਜਿਹੜਾ ਮਦਰ ਕਲਚਰ ਹੈ ਉਹਨੂੰ ਅਸੀਂ ਮਾਸ ਮਲਟੀਪਲੀਕੇਸ਼ਨ ਕਰਨੀ ਹੁੰਦੀ ਹੈ, ਮੀਨਸ ਉਹ ਵੱਡੇ ਪੱਧਰ ਤੇ ਅਸੀਂ ਉਹਨੂੰ ਤਿਆਰ ਕਰਨਾ ਹੁੰਦਾ ਹੈ। ਤੇ ਇਹਦੇ 'ਚ ਕੀ ਕਰਦੇ ਹਾਂ ਅਸੀਂ, ਜਿਹੜੀਆਂ ਅੱਠ ਸਾਡੀਆਂ ਅ, ਜਿਹੜੀਆਂ ਬੋਟਲਸ ਦਾ ਮਦਰ ਕਲਚਰ ਹੈ, ਉਹਨੂੰ ਲੈ ਕੇ ਅਸੀਂ ਜਿਹੜੇ ਹੈ ਉਹ ਤੀਹ ਲੀਟਰ ਮੀਡੀਆ ਦੇ ਵਿੱਚ ਇਨੋਕੂਲੇਟ ਕਰਦੇ ਹਾਂ। ਉਹ ਇਨੋਕੂਲੇਟ ਕਰਨ ਲਈ ਜਿਹਦੇ ਵਿੱਚ ਗਰੋਥ ਕੰਟੇਨਰ ਸਾਡੇ ਕੋਲ ਹੈਗੇ ਨੇ ਵਿਦ ਐਜੀਟੇਸ਼ਨ ਸਿਸਟਮ, ਉਹਦੇ 'ਚ ਅਸੀਂ ਅਠਤਾਲੀ ਘੰਟਿਆਂ ਲਈ ਜਿਹੜਾ ਉਹ ਜੀਵਾਣੂ ਨੂੰ ਪਾ ਕੇ ਰੱਖਦੇ ਹਾਂ।
ਅਠਤਾਲੀ ਘੰਟਿਆਂ ਤੋਂ ਬਾਅਦ ਅਸੀਂ ਚੈੱਕ ਕਰਦੇ ਹਾਂ, ਬੈਚ ਟੈਸਟਿੰਗ ਕਰਦੇ ਹਾਂ, ਜਿਹਦੇ 'ਚ ਅਸੀਂ ਆਹ ਚੈੱਕ ਕਰਦੇ ਹਾਂ ਵੀ ਜਿਹੜਾ ਕਾਊਂਟ ਸਾਨੂੰ ਚਾਹੀਦਾ ਸੀ ਮਾਈਕਰੋਬ ਦਾ, ਉਹ ਆਇਆ ਕਿ ਨਹੀਂ। ਤੇ ਨਾਰਮਲੀ ਜਿਹੜਾ ਹੈ ਇਹਦਾ ਜਿਹੜਾ ਕਾਊਂਟ ਹੋਣਾ ਚਾਹੀਦਾ, ਉਹ ten to power nine colony forming units per M L culture ਹੋਣਾ ਚਾਹੀਦਾ ਹੈ। ਜਦੋਂ ਉਹਨਾਂ ਸਾਡਾ ਕਲਚਰ ਤਿਆਰ ਹੋ ਜਾਂਦਾ ਹੈ, ਉਸ ਤੋਂ ਬਾਅਦ ਅਸੀਂ ਇਹ ਜਿਹੜਾ ਮਾਸ ਮਲਟੀਪਲਾਈਡ ਇਨੋਕੂਲਮ ਹੈਗਾ, ਇਹਨੂੰ ਐਕਟੀਵੇਟਿਡ ਚਾਰਕੋਲ ਦੇ ਵਿੱਚ ਮਿਕਸ ਕਰਦੇ ਹਾਂ, ਕਿਉਂਕਿ ਜਿਹੜੀਆਂ ਜੀਵਾਣੂ ਖਾਦਾਂ ਅਸੀਂ ਬਣਾਉਂਦੇ ਹਾਂ, ਉਹ ਕੈਰੀਅਰ ਬੇਸਡ ਨੇ ਤੇ ਚਾਰਕੋਲ ਬੇਸ ਜਿਹੜੀਆਂ ਖਾਦਾਂ ਅਸੀਂ ਇੱਥੇ ਤਿਆਰ ਕਰ ਰਹੇ ਹਾਂ। ਚਾਰਕੋਲ ਦੇ ਵਿੱਚ ਜਿਹੜਾ ਇਹਨੂੰ ਮਿਕਸ ਕਰਨ ਦਾ ਤਰੀਕਾ ਇਹ ਹੈਗਾ ਵੀ ਅਸੀਂ ਦੋ ਪਾਰਟ ਚਾਰਕੋਲ ਦੇ ਲੈ ਕੇ ਤੇ ਅਸੀਂ ਇੱਕ ਪਾਰਟ ਜਿਹੜਾ ਇਨੋਕੂਲਮ ਦਾ ਮਿਕਸ ਕਰਦੇ ਹਾਂ। ਜਿਵੇਂ ਕਿ ਦੋ ਸੌ ਗ੍ਰਾਮ ਜੇ ਅਸੀਂ ਚਾਰਕੋਲ ਲਈ ਹੈ, ਤਾਂ ਅਸੀਂ ਸੌ ਐਮ ਐਲ ਜਿਹੜਾ ਹੈ ਉਹ ਇਨੋਕੂਲਮ ਉਹਦੇ ਵਿੱਚ ਮਿਕਸ ਕਰਾਂਗੇ। ਮਿਕਸ ਕਰਨ ਲਈ ਜਿਹੜਾ ਪਹਿਲਾਂ ਇਨੋਕੂਲਮ ਨੂੰ ਜਿਹੜਾ ਅਸੀਂ ਚਾਰਕੋਲ ਦੇ ਵਿੱਚ ਪਾਉਂਦੇ ਹਾਂ ਤੇ ਹੌਲੀ ਹੌਲੀ ਉਹਨੂੰ ਹੱਥ ਨਾਲ ਜਿਹੜਾ ਮਿਕਸ ਕਰਦੇ ਹਾਂ, ਤਾਂ ਕਿ ਉਹ ਪ੍ਰੋਪਰ ਜਿਹੜਾ ਇੱਕ ਪਾਊਡਰ ਫਾਰਮ ਲੈ ਲਵੇ। ਤੇ ਇੱਕ ਧਿਆ- ਇੱਕ ਥੋੜਾ ਜਿਹਾ ਧਿਆਨ ਰੱਖਣ ਵਾਲੀ ਗੱਲ ਹੈਗੀ ਹੈ ਕਿ ਇਹਦੇ ਕਲੰਪਸ ਨਹੀਂ ਫਾਰਮ ਹੋਣੇ ਚਾਹੀਦੇ, ਯੂਨੀਫਾਰਮ ਮੋਇਸਚਰ ਜਾਣਾ ਚਾਹੀਦਾ ਐਕਟੀਵੇਟਿਡ ਚਾਰਕੋਲ ਦੇ ਵਿੱਚ, ਕਿਉਂਕਿ ਜੇ ਅਗਰ ਕਲੰਪਸ ਬਣ ਗਏ ਤਾਂ ਉੱਥੇ ਫਿਰ ਫੰਗਲ ਕੰਟੈਮੀਨੇਸ਼ਨ ਆਉਣਾ ਸ਼ੁਰੂ ਹੋ ਜਾਊਗੀ ਥੋੜੇ ਟਾਈਮ ਦੇ ਵਿੱਚ। ਤੇ ਜਦੋਂ ਇਹ ਯੂਨੀਫਾਰਮ ਪਾਊਡਰ ਬਣ ਜਾਂਦਾ ਹੈ, ਉਹਨੂੰ ਅਸੀਂ ਫਿਰ ਪੈਕੇਟਸ ਦੇ ਵਿੱਚ ਪੈਕ ਕਰਦੇ ਹਾਂ, ਡਿਪੈਂਡਿੰਗ ਅਪੋਨ ਕਿ ਕਿਹੜਾ ਜੀਵਾਣੂ ਖਾਦ ਅਸੀਂ ਤਿਆਰ ਕਰ ਰਹੇ ਹਾਂ। ਜੇ ਅਸੀਂ ਢਾਈ ਸੌ ਗ੍ਰਾਮ ਦੀ ਵਾਲੀ ਅਹ, ਜੀਵਾਣੂ ਖਾਦ ਫਲੀਦਾਰ ਫਸਲਾਂ ਲਈ ਤਿਆਰ ਕਰ ਰਹੇ ਹਾਂ, ਤਾਂ ਅਸੀਂ ਢਾਈ ਸੌ ਗ੍ਰਾਮ ਵਾਲੇ ਪੈਕੇਟ ਦੇ ਵਿੱਚ ਉਹਨੂੰ ਪੈਕ ਕਰਕੇ, ਸੀਲ ਕਰਕੇ ਜਿਹੜਾ ਹੈ ਉਹ ਫਾਰਮਰ ਦੇ ਲਈ ਮੁਹੱਈਆ ਕਰਾਉਂਦੇ ਹਾਂ। ਤੇ ਇਹ ਜਿਹੜੀਆਂ ਜੀਵਾਣੂ ਖਾਦਾਂ ਨੇ, ਇਹਨਾਂ ਦੀ ਜਿਹੜੀ ਮਿਆਦ ਹੁੰਦੀ ਹੈ ਉਹ ਤਿੰਨ ਮਹੀਨੇ ਦੀ ਹੁੰਦੀ ਹੈ ਤੇ ਤਿੰਨ ਮਹੀਨੇ ਤੱਕ ਜਿਹੜਾ ਹੈ ਉਹ ਅਸੀਂ ਅ, ਇਹ ਜੀਵਾਣੂ ਖਾਦ ਦੀ ਵਰਤੋਂ ਕਰ ਸਕਦੇ ਹਾਂ। ਪਰ ਜੇ ਇਹਦੀ ਜੇ ਇਹਦੀ ਮਿਆਦ ਪੂਰੀ ਹੋਊਗੀ ਤਾਂ ਉਹ ਜੀਵਾਣੂ ਖਾਦਾਂ ਦੇ ਵਿੱਚ ਕਾਊਂਟ ਕਿਉਂਕਿ ਘੱਟ ਹੋ ਜਾਂਦਾ ਹੈ ਤੇ ਉਹਨੂੰ ਅਸੀਂ ਸਾਨੂੰ ਜਿਹੜਾ ਹੈ ਉਹ ਅ, ਉਦੋਂ ਉਹਨੂੰ ਯੂਜ਼ ਨਹੀਂ ਕਰਨਾ ਚਾਹੀਦਾ। ਅੱਧਾ ਕਿਲੋ ਦੀ ਪੈਕਿੰਗ ਤਿਆਰ ਕਰਦੇ ਹਾਂ ਜਾਂ ਫਿਰ ਚਾਰ ਕਿਲੋ ਦੀ ਪੈਕਿੰਗ ਤਿਆਰ ਕਰਦੇ ਹਾਂ, ਤੇ ਉਹ ਵੀ ਡਿਪੈਂਡ ਕਰਦਾ ਵੀ ਅਸੀਂ ਕਿਵੇਂ ਲਗਾਣੀ ਹੈ, ਕਿਹੜੀ ਫਸਲ ਦੇ ਲਈ ਤਿਆਰ ਕੀਤੀ ਹੈ ਤੇ ਉਹ ਕਿ- ਉਹਦਾ ਮੋਡ ਆਫ ਐਪਲੀਕੇਸ਼ਨ ਕੀ ਹੋਊਗਾ। ਜਨਰਲੀ ਜਿਹੜਾ ਤਿੰਨ ਮੋਡ ਆਫ ਐਪਲੀਕੇਸ਼ਨ ਹੁੰਦੇ ਨੇ ਜੀਵਾਣੂ ਖਾਦ ਨੂੰ ਵਰਤਣ ਦੇ। ਇੱਕ ਹੁੰਦਾ ਹੈ ਬੀਆਂ ਨੂੰ ਲਾਉਣ ਲਈ, ਤੇ ਬੀਆਂ ਨੂੰ ਲਾਉਣ ਲਈ ਕੀ ਕਰਨਾ ਹੈ, ਜਿਹੜਾ ਵੀ ਅੱਧਾ ਕਿਲੋ ਜਾਂ ਢਾਈ ਸੌ ਗ੍ਰਾਮ ਦਾ ਪੈਕੇਟ ਹੈ, ਉਹਨੂੰ ਅੱਧਾ ਲੀਟਰ ਪਾਣੀ ਦੇ ਵਿੱਚ ਇੱਕ ਘੋਲ ਬਣਾ ਕੇ ਬੀਆਂ ਨੂੰ, ਇੱਕ ਇੱਕ ਏਕੜ ਦੇ ਜਿਹੜੇ ਬੀਆਂ ਬੀ ਹੈਗੇ ਨੇ, ਉਹਨੂੰ ਉਹਦੇ ਨਾਲ ਸੋਧਣਾ ਹੈ। ਤੇ ਇਹ ਤੁਸੀਂ ਇੱਕ ਜਿਹੜਾ ਹੈ ਸਾਫ਼ ਫਰਸ਼ ਉੱਤੇ ਇਹ ਕੰਮ ਕਰ ਸਕਦੇ ਹੋ ਜਾਂ ਇੱਕ ਪੋਲੀਥੀਨ ਦੀ ਸ਼ੀਟ ਵਿਛਾ ਕੇ ਵੀ ਜਿਹੜਾ ਹੈ ਉਹ ਬੀਆਂ ਨੂੰ ਸੋਧ ਸਕਦੇ ਹੋ। ਤੇ ਉਹਦੇ ਅ, ਜਦੋਂ ਬੀ ਪ੍ਰੋਪਰ ਕੋਟਿਡ ਹੋ ਜਾਣ ਐਕਟੀਵੇਟਿਡ ਚਾਰਕੋਲ ਬੇਸਡ ਇਨੋਕੂਲਮ ਦੇ ਨਾਲ, ਉਸ ਤੋਂ ਬਾਅਦ ਅਸੀਂ ਜਿਹੜਾ ਹੈ ਇਹ ਹਵਾ ਦੇ ਵਿੱਚ ਜਾਂ ਪੱਖਾ ਚਲਾ ਕੇ ਜਾਂ ਫਿਰ ਛਾਵੇਂ ਜਿਹੜਾ ਹੈ ਇਹਨੂੰ ਸੁਕਾਉਂਦੇ ਹਾਂ ਅੱਧਾ ਕੁ ਘੰਟਾ ਘੰਟੇ ਲਈ। ਉਸ ਤੋਂ ਬਾਅਦ ਜਦੋਂ ਇਹ ਬੀਜ ਸੁੱਕ ਜਾਣ, ਅਸੀਂ ਇਹਨੂੰ ਅ, ਜਿਹੜੇ ਅ, ਖੇਤ ਦੇ ਵਿੱਚ ਅਸੀਂ ਬੀਜ ਸਕਦੇ ਹਾਂ। ਜੇ ਪਨੀਰੀ ਦੀ ਜੜ੍ਹਾਂ ਨੂੰ ਲਾਉਣ ਲਈ ਅ, ਸਿਫਾਰਿਸ਼ ਕੀਤੀ ਗਈ ਹੈ ਜੀਵਾਣੂ ਖਾਦ ਦੀ, ਜਿਵੇਂ ਕਿ ਸਾਡੀ ਜਿਹੜੀ ਅ, ਝੋਨੇ ਦੀ ਜਿਹੜੀ ਜੀਵਾਣੂ ਖਾਦ ਹੈ, ਐਜ਼ੋਸਪਾਇਰਲਮ ਬੇਸਡ ਜਿਹੜਾ ਬਾਇਓ ਫਰਟੀਲਾਈਜ਼ਰ ਹੈ, ਉਹਨੂੰ ਲਾਉਣ ਲਈ ਅਸੀਂ ਜਿਹੜਾ ਹੈ ਇੱਕ ਕੀ ਕਰਦੇ ਹਾਂ, ਅੱਧਾ ਕਿਲੋ ਦਾ ਜਿਹੜਾ ਜੀਵਾਣੂ ਖਾਦ ਦਾ ਪੈਕੇਟ ਹੈ, ਉਹਨੂੰ ਸੌ ਲੀਟਰ ਪਾਣੀ ਦੇ ਵਿੱਚ ਇੱਕ ਘੋਲ ਬਣਾਉਣਾ ਹੁੰਦਾ ਹੈ। ਇਹ ਡਰਮ ਦੇ ਵਿੱਚ ਜਿਹੜਾ ਇਹ ਘੋਲ ਬਣਾ ਸਕਦੇ ਹਾਂ ਤੇ।
ਜਦੋਂ ਘੋਲ ਤਿਆਰ ਹੋ ਜਾਵੇ ਤਾਂ ਪਨੀਰੀ ਦੀ ਜਿਹੜੀਆਂ ਜੜ੍ਹਾਂ ਨੇ, ਜਿਹੜਾ ਇੱਕ ਏਕੜ ਦੇ ਲਈ ਜਿਹੜੀ ਪਨੀਰੀ ਅਸੀਂ ਲਾਣੀ ਹੈ, ਉਹਦੀਆਂ ਜੜ੍ਹਾਂ ਨੂੰ ਘੱਟੋ ਘੱਟ ਪੰਤਾਲੀ ਮਿੰਟ ਦੇ ਲਈ ਜਿਹੜੀ ਇਹ ਘੋਲ ਹੈ ਉਹਦੇ 'ਚ ਡੋਬ ਕੇ ਰੱਖਣਾ ਹੈ। ਪੰਤਾਲੀ ਮਿੰਟ ਤੋਂ ਬਾਅਦ ਫਿਰ ਇਹਨੂੰ ਸੁਕਾਉਣ ਦੀ ਲੋੜ ਨਹੀਂ ਹੈ, ਸਿੱਧਾ ਜਿਹੜਾ ਹੈ ਕਿਸਾਨ ਵੀਰ ਜਿਹੜੇ ਆ ਖੇਤ ਦੇ ਵਿੱਚ ਇਹਨੂੰ ਪਨੀਰੀ ਨੂੰ ਟਰਾਂਸਪਲਾਂਟ ਕਰ ਸਕਦੇ ਆ। ਤੇ ਜੇ ਕੋਈ ਫਸਲ ਇਹੋ ਜਿਹੀ ਹੈ ਜਿੱਥੇ ਪਹਿਲੇ ਤੋਂ ਲੱਗੀ ਹੋਈ ਹੈ, ਜਿਵੇਂ ਗੰਨਾ ਹੋ ਗਿਆ, ਹਲਦੀ ਹੋ ਗਿਆ, ਆਲੂ ਜਾਂ ਪਿਆਜ਼, ਤਾਂ ਉਹਦੇ ਲਈ ਅਸੀਂ ਚਾਰ ਕਿਲੋ ਦੀ ਜਿਹੜੀ ਜੀਵਾਣੂ ਖਾਦ ਤਿਆਰ ਕਰਦੇ ਹਾਂ। ਉਹਦਾ ਜਿਹੜਾ ਵਰਤੋਂ ਦਾ ਢੰਗ ਹੈ ਉਹ ਹੈਗਾ ਬ੍ਰੌਡਕਾਸਟ ਮੈਥਡ, ਕਿ ਮਿੱਟੀ ਦੇ ਵਿੱਚ ਰਲਾਉਂਦੇ ਹਾਂ। ਉਹਦੇ ਲਈ ਕੀ ਕਰਨਾ ਹੁੰਦਾ ਹੈ, ਅਸੀਂ ਦਸ ਕਿਲੋ ਮਿੱਟੀ ਜਾਂ ਫਿਰ ਰੂੜੀ ਖਾਦ ਦੇ ਵਿੱਚ ਚਾਰ ਕਿਲੋ ਦਾ ਜਿਹੜਾ ਜੀਵਾਣੂ ਖਾਦ ਦਾ ਪੈਕੇਟ ਹੈ ਉਹਨੂੰ ਮਿਕਸ ਕਰਦੇ ਹਾਂ ਪ੍ਰੋਪਰਲੀ। ਉਸ ਤੋਂ ਬਾਅਦ ਜਿਹੜਾ ਬ੍ਰੌਡਕਾਸਟ ਕਰ ਦਿੰਦੇ ਵੀ ਇੱਕ ਏਕੜ ਦੇ ਜਿਹੜਾ ਵੀ ਤੁਹਾਡਾ ਖੇਤ ਹੈ ਉੱਥੇ ਜਾਂ ਤਾਂ ਸਿੱਧੇ ਪਾ ਦਿਓ, ਜਾਂ ਫਿਰ ਤੁਸੀਂ ਖਾਲੀਆਂ ਦੇ ਵਿੱਚ ਵੀ ਪਾ ਸਕਦੇ ਹੋ, ਜਾਂ ਫਿਰ ਜਿੱਥੇ ਤੁਹਾਡੀ ਕ੍ਰੌਪ ਲੱਗੀ ਹੋਈ ਹੈ ਉਹਦੇ ਆਲੇ ਦੁਆਲੇ ਜਿਹੜਾ ਇਹ ਜੀਵਾਣੂ ਖਾਦ ਤੁਸੀਂ ਜਿਹੜੀ ਹੈ ਪਾ ਸਕਦੇ ਹੋ।
ਵਧੇਰੇ ਜਾਣਕਾਰੀ ਲਈ ਤੁਸੀਂ H O D M D at the rate P A U dot E D U ਤੇ ਈਮੇਲ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਜ਼ੀਰੋ ਇੱਕ ਸੌ ਇਕਾਹਠ ਦੋ ਸੌ ਚਾਲੀ ਉੱਨੀ ਸੱਠ ਤੋਂ ਉਨਾਸੀ ਤੇ ਐਕਸਟੈਂਸ਼ਨ ਤਿੰਨ ਸੌ ਤੀਹ ਤੇ ਕਾਲ ਕਰਕੇ ਵੀ ਇਸ ਬਾਰੇ ਜਾਣਕਾਰੀ ਲੈ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਤੁਹਾਡੇ ਨੀਅਰ ਬਾਏ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਉੱਥੇ ਵੱਖ-ਵੱਖ ਤੁਸੀਂ ਵਿਗਿਆਨੀਆਂ ਨੂੰ ਮਿਲ ਸਕਦੇ ਹੋ, ਉਹ ਵੀ ਤੁਹਾਨੂੰ ਇਹ ਜੀਵਾਣੂ ਖਾਦ ਅਗਾਊਂ ਮੰਗ ਤੇ ਮੁਹੱਈਆ ਕਰਵਾ ਸਕਦੇ ਹਨ। ਤੇ ਇਸ ਤੇ ਇਸ ਨੂੰ ਵਰਤਣ ਦਾ ਢੰਗ, ਇਸ ਨੂੰ ਵਰਤਣ ਵੇਲੇ ਸਾਵਧਾਨੀਆਂ ਇਸ ਪੈਕੇਟ ਤੇ ਪਹਿਲਾਂ ਤੋਂ ਹੀ ਲਿਖੀ ਹਨ। ਇਸ ਜਿਹੜੀ ਵੀ ਕ੍ਰੌਪ ਲਈ ਇਹ ਹੈ, ਜਿਹੜੀ ਵੀ ਫਸਲ ਲਈ ਹੈ, ਉਸ ਦਾ ਨਾਂ ਜ਼ਰੂਰ ਦੇਖੋ। ਜਿਸ ਫਸਲ ਲਈ ਇਹ ਸਿਫਾਰਿਸ਼ ਕੀਤਾ ਗਿਆ ਹੈ ਉਸ ਉਸੇ ਲਈ ਵਰਤੋ। ਇਸ ਨੂੰ ਧੁੱਪੇ ਤੋਂ ਦੂਰ ਰੱਖੋ। ਛਾਵੇਂ ਥਾਂ ਤੇ ਇਹ ਤਿੰਨ ਮਹੀਨੇ ਤੱਕ ਰੱਖਿਆ ਜਾ ਸਕਦਾ ਹੈ, ਜਿਸ ਦੀ ਮਿਆਦ ਅਸੀਂ ਇਸ ਪੈਕੇਟ ਤੇ ਪਹਿਲਾਂ ਤੋਂ ਹੀ ਲਿਖੀ ਹੁੰਦੀ ਹੈ। ਜਿਸ ਵੇਲੇ ਇਸ ਨੂੰ ਖੋਲੋ, ਉਸ ਤੋਂ ਜਲਦ ਹੀ ਜਲਦ ਇਸ ਨੂੰ ਵਰਤ ਲੈਣਾ ਚਾਹੀਦਾ ਹੈ ਤੇ ਇਸ ਨੂੰ ਖੋਲ੍ਹ ਕੇ ਜ਼ਿਆਦਾ ਦੇਰ ਨਹੀਂ ਰੱਖਣਾ ਚਾਹੀਦਾ।